ਹਾਂਜੀ ਦੋਸਤੋ, ਜਿਹੜੀ ਅੱਜ ਵੀਡੀਓ ਬਣਾ ਰਹੇ ਹਾਂ ਜੀ ਪਿੰਡ ਰੌਂਤਾ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਮਿੱਤਰੋ ਮੋਗਾ। ਬਾਈ ਸਰਬਜੀਤ ਦੇ ਘਰੋਂ ਇੱਕ ਆਪਾਂ ਤੁਹਾਨੂੰ ਫੁੱਲ ਮਾਰਕਾ ਵਾਲੀ ਇੱਕ ਆਪਾਂ ਨੀਲੀ ਰਾਵੀ ਮੱਝ ਦਿਖਾ ਰਹੇ ਹਾਂ। ਕਿਹੜੇ ਸੂਏ ਸੂਈ ਵੀ ਹੈ, ਇਹਦੀ ਗੱਲਬਾਤ ਆਪਾਂ ਬਾਈ ਦੇ ਨਾਲ ਹੀ ਕਰਾਂਗੇ। ਬਾਈ ਦਾ ਮਿੱਤਰੋ ਵਪਾਰ ਦਾ ਕੰਮ ਹੈ, ਖਰੀਦ ਵੇਚ ਕਰਦਾ। ਜੇਕਰ ਕਿਸੇ ਵੀ ਭਰਾ ਨੂੰ ਜ਼ਰੂਰਤ ਹੋਵੇ ਤਾਂ ਬਾਅਦ ਦੇ ਵਿੱਚ ਵੀ ਤੁਸੀਂ ਬਾਈ ਦੇ ਨਾਲ ਕੰਟੈਕਟ ਕਰ ਸਕਦੇ ਹੋ। ਵੈਸੇ ਤਾਂ ਬਾਈ ਕਹਿੰਦਾ ਵੀ ਵੀਡੀਓ ਬਣਵਾਇਆ ਕਰਾਂਗੇ ਤੇ ਕਈ ਵਾਰ ਇਹ ਪਸ਼ੂ ਮੱਝ ਵਿਕ ਜਾਂਦੀ ਹੈ, ਉਸ ਤੋਂ ਬਾਅਦ ਵੀ ਤੁਸੀਂ ਕਾਲ ਕਰ ਸਕਦੇ ਹੋ। ਪੂਰੀ ਜਿਹੜੀ ਗੱਲਬਾਤ ਬਾਈ ਦੇ ਨਾਲ ਕਰਦੇ ਆ ਵੀ ਕਿਹੜਾ ਸੂਆ ਸੂਈ ਵੀ ਹੈ ਤੇ ਕਿੰਨਾ ਕਿਹਨੇ ਦੁੱਧ ਜਿਹੜਾ ਬੋਲਾ ਦੁੱਧ ਦੇਊਗੀ ਜਾਂ ਬੋਲਾ ਕਿੰਨਾ ਕੁ ਤਿਆਰ ਹੈ। ਤੇ ਜੇ ਆਪਾਂ ਕੱਦ ਦੀ ਗੱਲ ਕਰੀਏ, ਕੱਦ ਮਿੱਤਰੋ ਨੋਰਮਲ ਹੈ, ਵਜਨ ਚੰਗਾ, ਚੰਗੀ ਸੰਭੀ ਵੀ ਹੈ, ਥਣਲੇ ਵੀ ਦੀ ਪੂਰੀ ਸਾਫ਼ ਹੈ, ਥੋੜ੍ਹੀਆਂ ਜਿਹਾ ਉਨੀ ਇੱਕੀ ਭਲਾ ਨੇ ਇੱਕ ਥਣ ਤੇ, ਕੋਈ ਖਾਸ ਗੱਲ ਨਹੀਂ ਹੁੰਦੀ। ਤੇ ਹਵਾਨਾ ਤੁਸੀਂ ਬੈਕ ਸਾਈਡ ਵੀ ਦੇਖ ਸਕਦੇ ਹੋ ਤੇ ਗਾਵਾਂ ਵਾਲਾ ਹਵਾਨਾ ਆਪਾਂ ਕਹਿ ਸਕਦੇ ਹਾਂ, ਚੰਗਾ ਹਵਾਨਾ ਤੇ ਚੰਗਾ ਹੀ ਬਾਈ ਕਹਿੰਦਾ ਵੀ ਮਾਲਕਾਂ ਨੇ ਦੁੱਧ ਦੱਸਿਆ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਪਹਿਲਾਂ ਤਾਂ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਕੀ ਹਾਲ ਚਾਲ ਹੈ ਜੀ?
ਬਹੁਤ ਵਧੀਆ ਜੀ, ਬਹੁਤ ਵਧੀਆ।
ਆਪਣਾ ਪਿੰਡ ਹੈਗਾ ਇਹ ਰੌਂਤਾ ਹਨਾ, ਇਹਦੇ ਨੇੜੇ ਕਿਹੜੇ ਕਿਹੜੇ ਪਿੰਡ ਹੈ?
ਰੌਂਤਾ ਪਿੰਡ, ਹਾਂਜੀ। ਆਪਣਾ ਤਹਿਸੀਲ ਨਿਹਾਲ ਸਿੰਘ ਵਾਲਾ ਜੀ, ਆਪਣੇ ਇੱਧਰ ਪੱਖਰਵੱਡ, ਖਾਈ, ਸਮਾਧ ਭਾਈ, ਹਾਂ, ਦੀਨਾ ਕਾਂਗੜ, ਹਾਂਜੀ।
ਹਾਂਜੀ, ਠੀਕ ਹੈ, ਦੀਨਾ ਕਾਂਗੜ ਹਨਾ, ਠੀਕ ਹੈ। ਵਪਾਰ ਦਾ ਕੰਮ ਹੈ, ਠੀਕ ਹੈ।
ਹਾਂਜੀ, ਵਪਾਰ ਦਾ ਕੰਮ।
ਤੇ ਇਹ ਜਿਹੜੀ ਹੁਣ ਆਪਾਂ ਮੱਝ ਦਿਖਾਈ ਹੈ ਹਨਾ, ਤੇ ਚੰਗੇ ਵਜਨ ਵਾਲੀ ਚੰਗੀ ਸੰਭੀ ਵੀ ਹੈ।
ਹਾਂਜੀ ਹਾਂਜੀ।
ਸੂਆ ਕਿਹੜਾ ਹੋਊਗਾ ਜੀ ਇਹਦਾ?
ਸੂਆ ਤੀਜਾ ਬਾਈ।
ਤੀਜਾ ਸੂਆ ਸੂਈ ਵੀ ਆ।
ਹਾਂਜੀ ਜੀ।
ਕਿੰਨਾ ਕੁ ਜਿਹੜਾ ਹੁਣ ਇਸ ਵਕਤ ਬੋਲਾ ਹੋਣਾ ਅੰਦਾਜ਼ਾ?
ਹੁਣ ਬਾਈ ਕੱਲ੍ਹ ਕੱਲ੍ਹ ਸੂਈ ਆਪਾਂ, ਠੀਕ ਆ, ਹਜੇ ਬੋਲਾ ਕੱਲ੍ਹ ਸੁਬਾਹ ਸਾਫ਼ ਕੀਤੀ ਆ।
ਹਾਂਜੀ, ਠੀਕ ਹੈ,
ਉਹ ਹੁਣ ਅੱਜ ਆਪਾਂ ਨੂੰ ਸ਼ਾਮ ਨੂੰ ਹੁਣ ਪਤਾ ਲੱਗਣਾ ਵੀ ਮਾਲਕਾਂ ਦੇ ਮਾਲਕਾਂ ਦੇ ਕਹਿਣ ਮੁਤਾਬਕ ਤਾਂ ਸਤਾਰਾਂ ਅਠਾਰਾਂ ਕਿੱਲੋ ਜੀ, ਪਰ ਆਪਾਂ ਸੋਲਾਂ ਕਿੱਲੋ ਮੰਨ ਕੇ ਮੱਝ ਲਈ ਆ।
ਠੀਕ ਹੈ, ਵੀ ਕਿੰਨਾ ਕੁ ਹਨਾ, ਠੀਕ ਹੈ। ਮੰਨ ਲਾ ਵੀ ਪੰਦਰਾਂ ਸੋਲਾਂ ਖੁੱਲ੍ਹਾ ਕੱਢੂਗੀ।
ਪੰਦਰਾਂ ਸੋਲਾਂ ਖੁੱਲ੍ਹਾ ਕੱਢੂਗੀ।
ਓਕੇ। ਕੱਲ੍ਹ ਸੂਈ ਆ, ਮਗਰ ਕੱਟੀ ਆ, ਅਲਵਕਸ ਸਿਮਣ ਦੀ ਮਿੱਤਰੋ ਬਾਈ ਕਹਿੰਦਾ ਵੀ ਕੱਟੀ ਆ, ਮਾਰਕਾ ਕੱਟੀ ਦੇ ਵਿੱਚ ਵੀ ਫੁੱਲ ਹੈ, ਚੰਗੀ ਸਮੀ ਵੀ ਹੈ।
ਕੱਲ੍ਹ ਸੂਈ, ਕੱਟੀ ਆ ਜੀ ਅਲਬਖਸ਼ ਸਾਹਬ ਦੀ। ਹਾਂਜੀ।
ਤੇ ਮੱਝ ਦੀ ਗੱਲ ਕਰਕੇ ਮੱਝ ਵੀ ਮਿੱਤਰੋ ਚੰਗੀ ਪਲੀ ਵੀ ਹੈ।
ਤੋੜ ਦਿੰਦੇ ਹਾਂ।
ਹਾਂ, ਇੱਕ ਵਾਰੀ ਤੋਰ ਕੇ ਦਿਖਾਉਣੇ ਆ ਤੇ ਉਸ ਤੋਂ ਬਾਅਦ ਇਹਦਾ ਰੇਟ ਦੱਸਦੇ ਆ। ਜਿਹੜੇ ਵੀ ਵੀਰ ਭਰਾ ਨੂੰ ਮਿੱਤਰੋ ਲੋੜ ਹੋਵੇ ਤਾਂ ਕਰੋ ਬਾਈ ਦੇ ਨਾਲ ਸੰਪਰਕ। ਬਾਈ ਦਾ ਜਿਹੜਾ ਘਰ ਹੈ ਸੁਸਾਇਟੀ ਦੇ ਬਿਲਕੁਲ ਨੇੜੇ ਤੇ ਕੋਰ ਸਿੰਘ ਵਾਲੇ ਅੱਡੇ ਤੋਂ ਮਿੱਤਰੋ ਸਾਹਮਣੇ ਜਿਹੜੀ ਪਿੰਡ 'ਚ ਗਲੀ ਵੜਦੀ ਆ, ਉਸ ਗਲੀ 'ਚ ਬਾਈ ਦਾ ਘਰ ਹੈ। ਸੋ ਬਹੁਤ ਹੀ ਸੋਹਣੀ ਚੰਗੇ ਮਾਰਕੇ ਵਾਲੀ ਤੇ ਆਪ ਬਾਈ ਕਹਿੰਦਾ ਵੀ ਕੋਈ ਸਿਮਣ ਦਾ ਪਤਾ ਨਹੀਂ ਵੀ ਕਿਹੜੇ ਦੀ ਹੈ। ਗਾਹਾਂ ਮਿੱਤਰੋ ਜਿਹੜਾ ਸਿਮਣ ਲੱਗਿਆ ਵਾ ਕੱਟੀ ਆ, ਉਹ ਅਲਬਖਸ਼ ਸਿਮਣ ਦੀ ਕੱਟੀ ਆ। ਮਾਲਕਾਂ ਦੀ ਫਿਰ ਕਹਿੰਦੇ ਵੀ ਰਿਪੋਰਟ ਆ ਸਤਾਰਾਂ ਲੀਟਰ ਦੀ, ਪਰ ਆਪਾਂ ਮਿੱਤਰੋ ਪੰਦਰਾਂ ਸੋਲਾਂ ਦੀ ਬਾਈ ਕਹਿੰਦਾ ਵੀ ਪੰਦਰਾਂ ਸੋਲਾਂ ਖੁੱਲ੍ਹਾ ਕੱਢੂਗੀ। ਤੇ ਹਾਂਜੀ, ਫਿਰ ਰੇਟ ਆਪਾਂ ਕੀ ਕਰਤਾ ਜੀ?
ਰੇਟ ਬਾਈ ਇੱਕ ਪੈਂਹਠ ਆ ਜੀ ਇਹਦਾ, ਮਾਨਤਾਨ ਹੋ ਜੂਗਾ ਜੀ।
ਮਾਣ ਤਾਣ ਤੇ ਫੋਨ ਨੰਬਰ ਦੱਸ ਦਿਓ ਜੀ।
ਪਝੱਤਰ ਜ਼ੀਰੋ ਉਣਾਨਵੇਂ ਛਿਆਹਠ ਜ਼ੀਰੋ ਛੱਬੀ, ਛਿਆਹਠ ਜ਼ੀਰੋ ਛੱਬੀ।
ਪੰਝੱਤਰ ਜ਼ੀਰੋ ਉਣਾਨਵੇਂ ਛਿਆਹਠ ਜ਼ੀਰੋ ਛੱਬੀ, ਪਿੰਡ ਰੌਂਤਾ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਹੈਗਾ ਮੋਗਾ। ਸੋ ਜੇਕਰ ਕਿਸੇ ਵੀ ਭਰਾ ਨੇ ਮਿੱਤਰੋ ਵੀਡੀਓ ਬਣਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਜੀ ਅਠਾਨਵੇਂ ਸੱਤ ਸੌ ਚੌਵੀ ਤੇ ਬਿਆਸੀ ਇੱਕ ਸੌ ਚੌਵੀ। ਸੋ ਲਗਾਤਾਰ ਮਿੱਤਰੋ ਆਪਣੀਆਂ ਵੀਡੀਓ ਆ ਰਹੀਆਂ ਨੇ, ਹਰ ਤਰ੍ਹਾਂ ਦਾ ਆਪਾਂ ਤੁਹਾਨੂੰ ਪਸ਼ੂ ਦਿਖਾ ਰਹੇ ਹਾਂ। ਸੋ ਜਿਹੜੇ ਵੀ ਵੀਰ ਭਰਾ ਨੂੰ ਜਿਹੋ ਜਿਹਾ ਪਸ਼ੂ ਦੀ ਲੋੜ ਆ ਤਾਂ ਸਾਡੇ ਚੈਨਲ ਦੇ ਨਾਲ ਜੁੜੇ ਰਹੋ। ਸੋ ਸਾਰੇ ਵੀਰਾਂ ਦਾ ਮਿੱਤਰੋ ਧੰਨਵਾਦ।